ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਨਾ ਲੱਕੜਾਂ ਦਾ ਕੀ ਛੰਗਾ ਲੈ ਜਾ ਪਾ ਕੇ ਚਾਦਰੇ ਰਹਿ ਗਿਆ ਹੂ।
ਇਹ ਤਾਂ ਜਦ ਧੁੱਪੇ ਪਿਆ
ਪਾਪਾ ਓਏ, ਆ ਲੈ, ਆ ਲੈ, ਚਾਦਰਾ ਮਿਲ ਗਿਆ, ਉਹਦੇ ਤੇਰਾ ਕੰਬਲ ਰੱਖਿਆ ਸੀ।
ਕਿਉਂ ਚਾਦਰਾ ਚੱਕ।
ਆਪਾਂ ਨੂੰ ਦੋ ਚੀਜ਼ਾਂ ਮਿਲ ਗਈਆਂ।
ਆਹੀ ਆ ਜਾ, ਆ ਜਾ।
ਥੱਲੇ ਨਹੀਂ ਉਤਰਦਾ ਇਹ।
ਥੱਲੇ ਤੇਰੀ ਭੈਣ ਦੀ ਤੇਰੀ ਦੀ।
ਉਹ ਥੱਲੇ ਨਹੀਂ ਉਤਰਦਾ ਇਹ।
ਆ ਜਾ।
ਅੱਡੇ ਤੋਂ ਚੜੀ ਤੇਰੀ ਪੜੋ।
ਬਾ ਉਹਨੂੰ ਫਿਰਦਾ ਸੀ।
ਭਲੇ ਕੋਈ ਭਾਉਂਦਾ ਨਹੀਂ।
ਹਾਂ, ਹੌੜੀ ਪਿਆ।
ਫੇ ਤੇਰਾ ਵੀ ਨਹੀਂ ਪਿਆ ਹੋਣਾ।
ਇਹਨੂੰ ਜਾਣੂਗਾ ਕੀ ਇਹ ਪਾਲਿਆ।
ਹਾਂ, ਆਉਣ ਦੇ।
ਕੋਈ ਨਹੀਂ, ਕੋਈ ਨਹੀਂ। ਇਹਨੂੰ ਐਸੀ ਕੌਣ
ਅੱਛਾ, ਕੀ ਗੱਲ ਹੋ ਗਈ
ਹਾਂ,
ਪੁੱਛਦਾ ਧੱਕੀ ਆਓ।
ਤਾਂ ਓਏ? ਉਹ ਤਾਂ ਮੈਂ ਤਾਂ ਯਾਰ ਗੇੜਾ ਮਾਰਨ ਆਇਆ ਸੀ, ਕੀ ਗੱਲ ਹੋ ਗਈ?
ਆ ਗੰਦੂਰ ਆ ਗਿਆ ਪਾਪਾ ਓਏ।
ਹਾਂ,
ਕੀ ਗੱਲ ਹੋ ਗਈ? ਮੈਂ ਤਾਂ ਗੇੜਾ ਮਾਰਨ ਆਇਆ ਸੀ, ਕੀ ਗੱਲ ਕੀ ਹੋ ਗਈ?
ਗੱਲ ਤਾਂ ਕੁਛ ਨਹੀਂ ਆ, ਤਾਂ ਇੱਕ ਬਿੱਲਾ ਫੜਿਆ ਯਾਰ, ਭਾਰੀ
ਹਾਂ,
ਹਾਂ,
ਬਿੱਲਾ ਸੀ।
ਅੱਛਾ
ਹਾਂ, ਆਪਣੇ ਦਰਿਆ 'ਚ ਫਿਰਦਾ ਸੀ ਬਿੱਲਾ।
ਅੱਛਾ,
ਪਛਾਣ ਕਾ ਭਲਾ, ਜਾਣਦਾ ਬਿੱਲੇ ਨੂੰ? ਇੱਧਰ ਦੀ ਹੋ ਕੇ ਦੇਖ ਲਾ।
ਉਹ ਤੂੰ ਤਾਂ ਚਾਚਾ ਬੰਤ ਕਿਵੇਂ ਹੋਏ?
ਇਹ ਗਮਦੂਰ ਘੇਰ ਲਿਆ ਪਿਓ ਪੁੱਤਾਂ ਨੇ, ਉੱਥੇ ਕੁੱਟਦੇ ਸੀ ਮੈਨੂੰ, ਉਹਦਾ ਭੱਜ ਕੇ ਮਸਾਂ ਕਿੱਕਰ ਤੇ ਚੜਿਆ।
ਹਾਂ, ਘੇਰ ਲਿਆ।
ਅੱਛਾ
ਹੋਰ
ਘੇਰ ਕੋ ਲਿਆ, ਨੰਗਾ ਫੜਿਆ ਪ੍ਰੀਤੋ ਦੇ ਧੱਕੀ ਆਉਂਦਾ ਸੀ।
ਹਾਂ,
ਅੱਛਾ,
ਹਾਂ,
ਐਵੇਂ ਭੈਣ ਜਾਉਂਦੇ ਕੁੱਟਦੇ ਸੀ ਦੋਨੇ।
ਐਵੇਂ ਕਿਉਂ? ਆਹੀ ਗੱਲ ਹੈ।
ਤੇ ਫਿਰ
ਹਾਂ,
ਹਾਂ,
ਆਹ ਸੀ ਵੱਡੇ ਬਾਈ ਜਿਹੜਾ ਖੁੰਡਾ ਤੇ ਚਾਰਦਾ ਸਾਡੇ ਕੋਲੇ।
ਆਹ ਸੀ ਕੱਪੜੇ। ਹਾਂ ਹਾਂ,
ਅੱਛਾ, ਚੱਲ ਤਾਂ ਚੰਦ ਯਾਰ ਛੱਡ ਯਾਰ ਤੂੰ, ਕੋਈ ਨਹੀਂ ਯਾਰ।
ਛੱਡ ਕੇ ਤੇ ਮੇਰਾ ਕੰਬਲ ਰੱਖਾ ਘਰੇ ਯਾਰ।
ਛੱਡ ਕਿਉਂ? ਓ ਹੈ ਆਪਾ ਓਏ, ਗੱਲ
ਉਹ ਨਾ ਯਾਰ ਤੂੰ ਛੱਡ
ਕੱਲੇ ਨੂੰ
ਸੁਣ,
ਯਾਰ ਪਰੇ ਕਿਉਂ?
ਘੇਰਦੇ ਆ ਪ੍ਰਾਹੁਣੇ ਨੂੰ।
ਗੱਲ ਸੁਣ ਆਪਾ ਓਏ।
ਹਾਂ
ਮੈਂ ਤਾਂ ਕਹਿਣਾ ਇਹਨੂੰ ਵੀ ਦੇ ਲੱਸੀ, ਉਹਦੇ ਇਹ ਵੀ ਵਿੱਚ ਸੀਗਾ।
ਉਹ
ਓਏ ਨਹੀਂ
ਹੈ
ਤਾਂ
ਬੰਦਾ ਯਾਰ, ਇਹ ਤਾਂ ਆਪਦਾ ਬੰਦਾ।
ਯਾਰ, ਕਮਾਲ ਕਰਦੇ ਤਿੰਨੇ ਹੈ।
ਉਹ ਸੀਰੀ ਪਾਲੀ ਵਿਚਾਰਾ, ਇਹਦਾ ਹੀ ਕਸੂਰ ਆ ਯਾਰ।
ਹਾਂ
ਉਹ ਤਾਇਆ ਮੈਂ ਤੇਰੀ ਮਿਹਨਤ ਕਰਦਾ ਯਾਰ, ਤੂੰ ਚੱਲ ਕੋਈ ਨਹੀਂ ਛੱਡ ਯਾਰ।
ਹੈ, ਮਿਹਨਤ ਨਹੀਂ, ਤੂੰ ਆ ਦੇਖ ਲੈ ਫੜਿਆ ਬੈਠਾ ਨਾ, ਇਹ
ਹਾਂ, ਕੱਲ ਨਾ
ਹਾਂ
ਮੈਨੂੰ ਜਾਣੂ ਕੀ
ਫੜਿਆ ਬੈਠਾ, ਕੱਲੇ ਨੂੰ ਘੇਰਦੇ ਸੀ।
ਹਾਂ,
ਅੱਛਾ,
ਹਾਂ,
ਪੁੱਛਗਾ ਕਰਦਾ ਕੀ ਸੀ।
ਤਾਂ ਕੀ ਕਰਦਾ ਸੀ ਚਾਚਾ ਓਏ ਕੀ?
ਇੱਥੇ ਗੇੜਾ ਮਾਰਨਾ ਸੀ, ਪਿਓ ਪੁੱਤ ਮਗਰ ਪੈ ਗਏ ਕਹੀ ਲੈ ਕੇ।
ਹਾਂ,
ਨਹੀਂ ਗੇੜਾ
ਅੱਛਾ
ਹਾਂ,
ਮੈਨੂੰ ਤਾਂ ਨੰਗੇ ਹੋ ਕੇ ਮਾਰਦੇ ਹੁੰਦੇ ਆ।
ਅੱਛਾ,
ਧੱਕੀ ਆਉਂਦਾ ਸੀ, ਉੱਤੋਂ ਫੜਿਆ ਯਾਰ,
ਚਲੋ ਮੈਂ ਖਾਲ ਘੜਦਾ ਸੀ, ਚਾਦਰਾ ਲਾ ਰੱਖਿਆ ਸੀ।
ਖਾਲ ਕਿਹੜਾ ਕਰਦਾ ਸੀ ਇੱਥੇ?
ਉੱਤੋਂ ਫੜਿਆ ਉੱਤੋਂ।
ਹਾਂ,
ਚਾਚਾ ਗਲਤੀਆਂ ਤੇਰੀਆਂ ਹੀ ਬਹੁਤ ਨੇ, ਮੈਂ ਇਹ
ਕਿਹੜਾ ਖਾਲ ਆ ਓਏ? ਹਾਂ
ਹਾਂ,
ਗੱਲ ਦੱਸ ਦਿੰਦਾ।
ਮੇਰੀ ਕਾਹਦੀ ਗਲਤੀ ਐ?
ਇਹਨੂੰ ਐਂ ਕਰੀ ਤੂੰ
ਕੱਲੇ ਨੂੰ ਘੇਰਦੇ ਆ।
ਹਾਂ
ਗੁਰਦਿਆਲੀਏ ਨੂੰ ਲਿਆ ਮੂੰਹ ਤੇ, ਮੈਂ ਫੇਰ ਛੱਡੂ।
ਹਾਂ,
ਲਿਆ ਉਹਨੂੰ, ਉਹਨੂੰ ਲਿਆ, ਉਹ ਲਿਆ ਉਹਨੂੰ।
ਕੋਈ
ਹਾਂ,
ਚਾਦਰੇ ਖੁੰਡਾ ਤਾਂ ਅਸੀਂ ਦਿੰਦੇ ਨਹੀਂ ਜਮਾ।
ਉਹ ਤਾਇਆ ਤੂੰ ਛੱਡ ਯਾਰ ਪਰੇ, ਤੇਰੀ ਮੈਂ ਮਿਹਨਤ ਕਰਦਾ ਤਾਇਆ।
ਨਾ ਦੇਈ ਯਾਰ, ਨਾ ਦੇਈ।
ਮਿਹਨਤ ਨਹੀਂ ਯਾਰ
ਮੈਂ
ਹਾਂ,
ਗਮਦੂਰ, ਤੂੰ ਮੇਰੀ ਗੱਲ ਸੁਣ ਲੈ ਫਿਰ। ਇੱਥੇ ਦਰਿਆ 'ਚ ਯਾਰ ਬੁੜੀਆਂ ਕੁੜੀਆਂ ਟੱਪਦੀਆਂ, ਧੱਕੀ ਆਉਂਦਾ ਯਾਰ।
ਤੇ ਮੇਰਾ ਬਾਣ ਐ, ਮੈਂ ਕੁਛ ਮਰਜ਼ੀ ਕਰਾਂ।
ਅੱਛਾ
ਤੂੰ ਛਾਲਾ ਫੁੱਜੀ ਦਾ, ਤੂੰ ਥੱਲੇ ਤੋਂ ਤੇਰੀ
ਉਹ ਤਾਇਆ
ਕੌਣ
ਭੈਣ ਨੂੰ ਇਹਦੀ ਨੂੰ ਮੈਂ ਕਿਹਾ
ਛੱਡ ਯਾਰ, ਛੱਡ ਯਾਰ ਤਾਇਆ, ਉਹ ਤਾਇਆ ਛੱਡ ਯਾਰ, ਕੋਈ ਨਹੀਂ
ਆਏ ਤੇ
ਮੈਂ ਭੱਜੂ ਇਹਨੂੰ।
ਯਾਰ।
ਮਾਰ ਮੇਰੇ, ਆਏ ਤੇ ਮਾਰ ਮੇਰੇ,
ਹੈ
ਤੇਰੀ
ਇੱਥੇ
ਆਏ ਤੇ।
ਭੈਣ ਦੀ ਤੇਰੀ,
ਇੱਥੇ ਮਾਰਾਂਗੇ, ਖੜ ਜਾ,
ਹਾਂ
ਹਜੇ ਕੀ
ਉਹ
ਖੜ ਜਾ,
ਹਟਦਾ ਯਾਰ,
ਹਾਂ
ਤਾਇਆ, ਤਾਇਆ ਛੱਡ ਯਾਰ,
ਹਜੇ ਨਹੀਂ ਹਟਦਾ ਯਾਰ।
ਮਾਰਾਂਗੇ, ਮਾਰਾਂਗੇ।
ਤਾਇਆ ਛੱਡ ਯਾਰ, ਮੈਂ ਤੇਰੀ ਮਿਹਨਤ
ਹਾਂ
ਨਹੀਂ ਤੂੰ ਉਹ ਨਹੀਂ ਕਰਦਾ ਮਿੰਟ,
ਕਰਦਾ, ਪਰੇ ਛੱਡ। ਹੈ
ਹਾਂ, ਕਿਉਂ ਕਰਾਂ ਮਿੰਤ,
ਉਹ ਤੋਂ ਪੁੱਛ ਲੈ। ਲੈ ਹਜੇ ਕੀ
ਕਰ ਲੈ ਮਿਹਨਤ, ਕੋਈ ਨਹੀਂ, ਤੇਰੀ ਤੇਰਾ ਖਹਿੜਾ ਛੁਡਾ ਦੂੰਗਾ ਮੈਂ ਹੁਣ।
ਕਿਉਂ ਕਰਾਂ? ਮੈਂ ਨਹੀਂ ਕਰਦਾ ਮਿੰਤ,
ਮੈਂ ਫੁੱਜੀ ਦਾ ਕੱਲੀ ਨਿਕਲ ਕੇ ਪਿੰਡ
ਹੈ
ਵਗ ਜੂ ਫਿਰ,
ਤੋੜੂ ਤੈਨੂੰ। ਹਾਂ, ਤੂੰ ਜਾਣੇਗਾ
ਹੁਣ ਮੈਂ ਤੇਰਾ
ਤੇਰੀ ਮਿਹਨਤ ਨਹੀਂ ਕਰਦਾ।
ਪਰ ਸ਼ਰਮ ਹੀ ਹੈ ਨਹੀਂ।
ਖਹਿੜਾ ਛੁਡਾ ਦੂੰਗਾ, ਤੂੰ ਚੰਗਾ ਰਹੇਗਾ।
ਹਾਂ,
ਮੈਂ ਤੈਨੂੰ ਦੱਸਾਂ, ਹਜੇ ਹੀ ਮਿਹਨਤ ਕਰ ਲੈ।
ਨਾ ਨਾ, ਮੈਂ ਮਿਹਨਤ ਕਿਉਂ ਕਰਾਂ ਦੀ?
ਇਹਨੂੰ ਪੁੱਛ ਲੈ, ਮਿੰਨਤ ਕਰ ਲੈ ਛੱਡ ਦੂੰ।
ਯਾਰ, ਅੜੀ ਨਹੀਂ ਛੱਡਦਾ, ਕਮਾਲ
ਉਹ ਤਾਂ ਤੇਰੀ ਮੈਂ
ਹਾਂ,
ਹੋ ਗਈ
ਮਿਹਨਤ ਕਰ ਲੈਣਾ, ਤੂੰ ਛੱਡ ਦੇ ਯਾਰ।
ਨਾ।
ਹੈ।
ਇਹ ਮਿੰਨਤ ਕਰੇ ਫੇਰ ਛੱਡੂ।
ਮੈਂ ਨਹੀਂ ਕਰਦਾ।
ਇਹ ਐਂ ਕਦੇ ਵੀ ਬਖਸ਼ ਲੈ ਮੈਨੂੰ।
ਨਾ ਨਾ, ਮੈਂ ਨਹੀਂ ਕਰਦਾ ਗਮਦੂਰ, ਮੈਂ ਨਹੀਂ ਕਰਦਾ।
ਉਹ ਕਰ ਲੈ ਮਿਹਨਤ ਹਜੇ, ਮੈਂ ਤੇਰੀ ਖਹਿੜਾ ਛੁਡਾ ਦੂੰਗਾ ਹੁਣ।
ਤੂੰ ਜਾ ਸ਼ੇਰਾ, ਮੈਂ ਆਪੇ ਆ ਜੂ।
ਚੱਲ ਕੋਈ ਨਹੀਂ, ਫਿਰ ਮੈਂ ਬੈਠਾ ਘਰੇ,
ਜਾ। ਹਾਂ,
ਹਾਂ ਬੈਠੇ
ਮੈਂ ਵੀ ਨਹੀਂ ਜਾਂਦਾ।
ਵਗ ਜਾ।
ਉਹ ਤਾਇਆ ਚੱਲ ਚੱਲ ਤੂੰ ਯਾਰ ਸਿਆਣਾ ਬਣ,
ਹੈਂ, ਯਾਰ ਸਿਆਣਾ ਗਮਦੂਰ ਯਾਰ, ਹਜੇ ਕੀ ਪੁੱਠਾ ਬੋਲਦਾ ਯਾਰ।
ਉਹ ਤਾਂ ਹੈ ਜੋ ਇਹੋ ਜਿਹਾ ਕੁੱਤਾ ਹੈਗਾ, ਤੂੰ ਛੱਡ ਪਰੇ।
ਗਮਦੂਰ ਹਟਦਾ ਨਹੀਂ ਹੈ ਇਹ।
ਉਹ ਕੋਈ ਨਹੀਂ ਤਾਇਆ ਯਾਰ, ਹਟਾ ਦਾਂਗੇ ਆਪਾਂ, ਕੋਈ ਗੱਲ ਨਹੀਂ।
ਲੈ, ਕਿਵੇਂ ਕਰੀ ਜਾਂਦਾ ਲੈ। ਇਹ ਭੈਣ ਦੀ ਹਕਾਰਿਆ ਜੱਟ ਯਾਰ ਇਹ।
ਆ ਬੈਠਾ।
ਤੂੰ ਹਟ ਜਾ, ਮੈਂ ਤੈਨੂੰ ਦੱਸਾਂ।
ਦੇਖੀ ਲੈ।
ਤੂੰ ਆ ਬੈਠਾ। ਕਰ ਜਾ।
ਹੈਂ?
ਬਹਿਬਤਾ ਨਾ ਕਰ, ਮੈਂ ਤੈਨੂੰ ਦੱਸਾਂ, ਮੈਂ ਤੇਰਾ ਖਹਿੜਾ ਛੁਡਾ ਦੇਣਾ, ਹੁਣ ਤਾਂ ਮੌਕਾ ਹੈਗਾ।
ਚਾਚਾ ਲੱਗਦਾ ਆਪਣਾ, ਮੈਂ ਤਾਂ ਕਹਿਣਾ ਛੱਡ ਦੇ ਫਿਰ, ਰਹਿਣ ਦੇ ਯਾਰ।
ਛੱਡ ਕਿਉਂ ਯਾਰ, ਤੇਰੇ ਸਾਹਮਣੇ ਕਿਵੇਂ ਕਰੀ
ਬਹਿ ਜਾ, ਬਹਿ ਜਾ।
ਚੱਲ ਕੋਈ ਨਹੀਂ।
ਆ ਦੇਖ।
ਓਏ ਮੇਰੀ ਗੱਲ ਸੁਣ।
ਦੇਖੀ ਲੈ, ਕੱਲ ਦੇ ਲੱਛਣ ਤਾਂ ਦੇਖ ਯਾਰ।
ਲੱਛਣ ਤਾਂ ਕੋਈ ਨਹੀਂ।
ਆ ਫੜ ਲੋ।
ਠੀਕ ਆ, ਵੱਢਿਆ ਜਾਏਗਾ ਮੈਥੋਂ ਤੂੰ।
ਉਹ ਕੋਈ ਨਹੀਂ ਯਾਰ ਤਾਇਆ ਬੰਤ।
ਮਰਨਾ ਤੂੰ।
ਉਹ ਤਾਇਆ ਬੰਤ, ਕੋਈ ਨਹੀਂ, ਚੱਲ ਛੱਡ ਪਰੇ।
ਜਵਾਕ ਦੀ ਲੁੱਲੀ ਵਰਗੇ ਪੱਟ ਵਾਲੇ ਕਿਵੇਂ ਦਿਖਾਉਂਦਾ ਇਹ, ਹੈਂ?
ਤੂੰ ਸਾਕ ਕਰਨਾ।
ਹਾਂ।
ਚੱਲ ਕੋਈ ਕੋਈ ਨਹੀਂ।
ਹਾਂ।
ਉਹ ਕੋਈ ਨਹੀਂ ਤਾਇਆ ਯਾਰ, ਛੱਡ ਪਰੇ ਚੱਲ।
ਚੰਗੇ ਤੇਰੇ, ਤੂੰ ਨਿਕਲ ਗਿਆ।
ਐ ਨਹੀਂ ਮਰਦਾ ਜਿਵੇਂ ਤੂੰ ਮਰਦਾ।
ਤੂੰ ਅੱਜ ਨਾ ਸਵੇਰੇ
ਸਾਡੇ ਹੱਥੋਂ ਮਰੇਗਾ, ਸਾਡੇ ਹੱਥੋਂ ਯਾਰ।
ਓ ਭਾਈ ਪਾਲੇ, ਚੰਦ ਨੂੰ ਲੈ ਚੱਲੀਏ ਯਾਰ।
ਓਏ ਮੈਂ ਤਾਂ ਚੱਲ ਕੋਈ ਨਾ ਕਹਿ ਦੇਣਾ, ਫਿਰ ਛੱਡ ਦੇਣਗੇ।
ਹਾਂ, ਚੱਲ ਚੱਲ ਕੋਈ ਨਹੀਂ, ਛੱਡ ਪਰੇ ਯਾਰ, ਛੱਡ ਪਰੇ, ਕੋਈ
ਗੱਲ ਕਰ, ਆਏ ਆ, ਗੱਲ ਸੁਣ। ਆਹ ਕੰਮ ਦੀ ਗੱਲ।
ਇਹ ਨਹੀਂ ਦਿੰਦੇ ਅਸੀਂ, ਨਾ ਤਾਂ ਖੁੰਡਾ ਨਾ ਚਾਦਰਾ ਭਾਈ।
ਲੈ ਜਾ, ਲੈ ਜਾ।
ਦਰਿਆ ਲਾਊ ਘਰੇ ਫੇਰ ਦੇਵਾਂਗੇ, ਇਹਨੂੰ ਲੈ ਜਾ।
ਚੱਲ ਕੋਈ ਨਹੀਂ, ਇਹਨੂੰ ਮੈਂ ਲੈ ਜਾਊਂਗਾ, ਇਹਨੂੰ ਮੈਂ ਆਪੇ ਲਾਹ ਲੂੰਗਾ।
ਇਹਨੂੰ ਨੰਗ ਧੜੰਗੇ ਨੂੰ ਲੈ ਜਾ।
ਲੈ
ਅੱਜ ਦਾ ਦਿਨ ਅਸੀਂ ਕਰਦੇ ਨਾ ਚੁੱਪ, ਗੱਲ ਕਰਾ ਨਹੀਂ ਦਿੰਦੇ ਅਸੀਂ, ਇਹ ਅਸੀਂ ਘਰੇ ਲੈ ਕੇ ਜਾਵਾਂਗੇ।
ਲੈ ਜਾਓ, ਕੋਈ ਨਹੀਂ, ਚੱਲ ਲੈ ਜਾਓ, ਕੋਈ ਨਹੀਂ।
ਆ ਬੈਠਾ ਮੈਂ।
ਨਹੀਂ, ਮੈਥੋਂ ਮਰ ਜੂ ਇਹ।
ਉਹ ਤਾਇਆ ਛੱਡ ਪਰੇ ਯਾਰ।
ਇਹਨੂੰ ਤਾਰ ਥੱਲੇ।
ਆ ਬੈਠਾ।
ਕੋਈ ਨਹੀਂ, ਐ ਨਹੀਂ ਉਤਰਦਾ।
ਓਏ ਤੂੰ ਕਿਉਂ ਮਰਨਾ ਤੂੰ ਭੈਣ ਦਾ ਲੰਨਾ?
ਮੈਂ ਤਾਂ ਮਰਨਾ, ਮੈਂ ਤਾਂ ਮਰਨਾ।
ਓਏ ਆ ਜਾ ਤਾਇਆ ਯਾਰ।
ਮਾਰ ਦੇ।
ਫੜਾ ਜਿਹੜੀ ਭੈਣ ਨੂੰ ਗੜਨਾ
ਉਹ ਕਾਹਨੂੰ ਯਾਰ?
ਉਹ ਕਾਹਨੂੰ, ਚੱਲ ਚੱਲ, ਕੋਈ ਨਹੀਂ, ਚੱਲ।
ਹਟ ਜਾ, ਉਹ ਰਹਿਣ।
ਉਹ ਤਾਇਆ ਕਾਹਨੂੰ ਯਾਰ, ਛੱਡ ਪਰੇ।
ਯਾਰ ਹਟਦਾ ਹੀ ਨਹੀਂ ਹੈ ਯਾਰ।
ਹਾਂ।
ਚੱਲ ਕੋਈ ਨਹੀਂ ਤਾਇਆ ਯਾਰ, ਛੱਡ ਪਰੇ।
ਬੁੰਡ ਚ ਇੰਨੀ ਦੇ ਦੂੰ ਕੋ।
ਆ ਬੈਠਾ।
ਫੁੱਦੀ ਦਿਆ, ਖੜਦਾ ਕਿ ਨਾ ਤੂੰ? ਤਾਹਾਂ ਕਾਹਨੂੰ ਚੱਕਦਾ? ਥੱਲੇ ਹੋਗਾ।
ਓਏ ਆ ਜਾ ਤਾਇਆ ਯਾਰ, ਕਾਹਨੂੰ ਯਾਰ।
ਇੱਥੇ ਮਾਰ।
ਝੁੱਗੇ ਚੱਕਦਾ ਯਾਰ।
ਝੁੱਗੇ ਚੱਕਦਾ, ਤੂੰ ਹਟ ਜਾ ਬੰਤ, ਮੈਂ ਤੈਨੂੰ ਦੱਸਾਂ, ਹਜੇ ਮੈਂ ਤੇਰਾ ਖਹਿੜਾ ਛੁਡਾ ਦੇਣਾ ਹੁਣ।
ਹਾਂ।
ਲੱਗਦਾ ਤਾਂ ਚਾਚੇ ਨੂੰ ਯਾਰ ਬਖਸ਼ ਦਿੰਨੇ ਅੱਜ ਦਾ ਦਿਨ।
ਹਾਂ, ਚੱਲ ਕੋਈ ਨਹੀਂ, ਚੱਲ।
ਕੱਲੇ ਨੂੰ ਘੇਰਦਾ।
ਨਾ, ਮੈਂ ਪਾਲੇ ਨੂੰ ਵੀ
ਕੱਲੇ ਉਹ ਤੇ ਤੁਸੀਂ ਨਹੀਂ ਘੇਰਿਆ ਕੱਲੇ ਨੂੰ।
ਘਰੇ ਗਿਆ ਸੀ ਪ੍ਰਾਹੁਣਿਆਂ ਦੇ।
ਤੇ ਹੁਣ ਪ੍ਰਾਹੁਣਿਆਂ ਦੇ ਵਾਹਣ ਦੇ ਮੱਥੇ ਤੇ ਆ।
ਹਾਂ।
ਹੁਣ ਫੜਨਾ ਆ।
ਪ੍ਰਾਹੁਣਿਆਂ ਦੇ ਘਰੇ। ਘਰੇ ਗਿਆ ਸੀ ਪ੍ਰਾਹੁਣਿਆਂ ਦੇ।
ਛੱਡ ਪਰੇ ਜਾ, ਇਹ ਤਾਂ ਹੈਗਾ ਕੁੱਤਾ ਜਿਹਾ ਹੈਗਾ।
ਇਹਦਾ ਪੰਗੇ।
ਇਹਨੂੰ ਲੈ ਜਾ, ਭੈਣ ਦਾ ਫੁੱਦਾ ਜਾਵੇ ਤਾਂ ਜਾਂਦੇ ਆ।
ਜੇ ਬੰਦੇ ਦਾ ਪੁੱਤ ਚਾਦਰਾ ਤੇ ਖੁੰਡਾ ਦੇ ਜਾ।
ਦਿੰਦੇ ਨਹੀਂ।
ਇਹ ਲੈ, ਆ ਟੰਗਣਿਆਂ ਤੇ ਪਿਆ, ਲਾਹ ਲਈਂ।
ਮਰ ਜਾਏਗਾ ਮੇਰਾ ਸਾਲਿਆ ਮੈਥੋਂ।
ਤੂੰ ਤਾਂ ਕਿਤੇ ਗਾਹਾਂ।
ਟੰਗ ਦੇ, ਇਹਨੂੰ ਲਾਹ ਕੇ ਲੈ ਜਾ, ਇੱਥੇ ਜਾਂਦੇ ਆ ਯਾਰ।
ਆ ਜਾ ਵੱਡਿਆ ਬੈਲੀਆ, ਮੈਂ ਤੈਨੂੰ ਹੁਣ ਮੈਂ ਤੈਨੂੰ ਲਾਹ ਲੈਣਾ।
ਕਿਉਂ ਨਾ?
ਆ ਜਾ, ਆ ਜਾ, ਮੈਂ ਤੈਨੂੰ ਦੱਸਾਂ।
ਚੜਾਇਆ ਪਿਆ ਕਿੱਕਰ।
ਆ ਜਾ ਵੱਡਾ ਬੈਲੀ, ਦੇਖ ਚੜ੍ਹਿਆ ਬੈਠਾ ਉੱਤੇ।
ਬੈਲੀ ਆ ਫਿਰ, ਮੈਂ ਡਰਦਾ ਇਹਨਾਂ ਤੋਂ।
ਆ ਜਾ, ਮੈਂ ਤੈਨੂੰ ਦੱਸਾਂ, ਤੈਨੂੰ ਉਹ ਤਾਂ ਮੈਂ ਮਸਾਂ ਭੇਜੇ ਨੇ ਮਿੰਨਤਾਂ ਮੁੰਨਤਾਂ ਕਰਕੇ।
ਦੇਖ, ਦੇਖ।
ਹੈਂ?
ਖੜ ਜਾ ਭੈਣ ਦਾ, ਦੇਖ ਦੇਖ ਨੱਚਦਾ ਦੇਖ ਵਾਲੀ ਭੈਣ।
ਕੋਈ ਨਾ।
ਆ ਤੇ ਮਾਰ।
ਫੇਰ ਅੜ ਜੀਂ, ਫੇਰ ਅੜ ਜੀਂ, ਫੇਰ।
ਅੱਜ ਨਾ ਕਿੱਕਰ ਤੇ ਕੱਲ੍ਹ ਨੂੰ ਸਹੀ।
ਆ ਜਾ, ਆ ਜਾ।
ਕਿੱਕਰ ਤੇ ਰਹੂੰ, ਆ ਬੈਠਾ।
ਕਦੇ ਫੇਰ ਸਹੀ, ਬਹੁਤ ਸੋਹਣਾ ਲੱਗਦਾ।
ਆ
ਐ ਭੈਣ ਦਾ ਲੰਨਾ।
ਓਏ ਆ ਜਾ ਚਾਚਾ, ਓਏ ਤੂੰ, ਮੈਂ ਤੈਨੂੰ ਲੈ ਜਾਣਾ ਲਾਹ ਕੇ, ਮੈਂ ਤਾਂ ਮਸਾਂ ਭੇਜੇ ਨੇ ਉਹ।
ਹਟਦੀ ਨਹੀਂ।
ਉਹ ਮੈਂ ਤਾਂ ਮਸਾਂ ਭੇਜੇ ਨੇ, ਤੂੰ ਆ ਜਾ।
ਕਹਿੰਦਾ ਇੱਥੋਂ ਕਹੀ ਮਾਰ ਕੇ ਬਦਤਮੀਜ਼ ਦੀ ਭੈਣ।
ਦਾ ਲੰਨਾ ਹੈ ਹੀ ਨਹੀਂ। ਚੱਲ।
ਕੋਈ ਨਹੀਂ, ਕੋਈ ਨਹੀਂ ਤਾਇਆ ਯਾਰ, ਤੁਸੀਂ ਜਾਓ, ਮੈਂ ਆਪੇ ਲਾਹ ਲੈਣਾ। ਓਏ ਆ ਜਾ ਚਾਚਾ।
ਚਾਦਰਾ
ਓ ਚਾਚਾ ਬੰਤ, ਨਾ ਛੇੜੇ ਉਹਨਾਂ ਨੂੰ, ਮੈਂ ਤੈਨੂੰ ਦੱਸਾਂ।
ਲੈ ਜਾਓ, ਲੈ ਜਾਓ।
ਆ ਸੀ, ਆ ਸੀ।
ਉਹ ਫੇਰ ਵੀ ਆ ਜਾਣਗੇ ਕਿਤੇ, ਮੈਂ ਤੈਨੂੰ ਇਹ ਗੱਲ ਦੱਸ ਦਿੰਦਾ।
ਮੁੰਡੇ ਤੇ ਲੈ ਜਾਓ ਦੂਰਾ ਕਰਕੇ ਚਾਦਰਾ।
ਕੋਠੇ ਤੇ ਟੰਗਾ, ਕੋਠੇ ਤੇ।
ਕੋਠੇ ਤੇ ਦਿੰਦੇ ਨਹੀਂ।
ਦਿੰਦੇ ਨਹੀਂ।
ਆਇਆ।
ਦਿੰਦੇ ਨਹੀਂ।
ਆ ਜਾ ਚਾਚਾ।
ਜਾ ਤੂੰ ਪਾ ਦੇਣਾ।
ਵੱਟ ਪਾ ਲਈ ਮਿਣ ਕੇ।
ਉਹ ਰਹਿਣ ਦੇ ਯਾਰ, ਮਰਨੇ।
ਵੱਟ ਪਾ ਲਈ ਮਿਣ ਕੇ।
ਓ ਚਾਚਾ, ਤਾਇਆ ਜਾਓ ਯਾਰ ਤੁਸੀਂ, ਮੈਂ ਆਪੇ ਲਾ ਲਿਆਉਂਗਾ।
ਇਹਨੂੰ ਐ ਮੇਰਾ ਸਿਰ ਪਾੜਨ, ਮੈਂ ਬਾਹਣ ਦੱਬਾਂ। ਅਰੇ ਤੇਰੀ ਭੈਣ ਨੂੰ।
ਆਏ ਤੇ ਮਾਰੋ।
ਓਏ ਓ ਚਲੋ ਤੁਸੀਂ ਬਾਗ, ਓ ਬਾਗ ਜੋ ਤੁਸੀਂ ਤਾਇਆ।
ਓਏ ਤੇ। ਬਾਗ ਜਾ ਮੇਰੇ ਸਾਲੇ, ਮਰ ਜਾਓਗੇ।
ਤਾਇਆ ਬਾਗ ਜਾਓ ਤੁਸੀਂ, ਕੋਈ ਨਹੀਂ।
ਤੂੰ ਅੜ ਜੀ, ਫੇਰ ਅੜ ਜੀ।
ਹਾਂ, ਮੇਰਾ ਅਰਖ ਭੈੜਾ, ਮੈਂ ਤਾਂ ਹੀ ਕਿੱਕਰ ਤੇ ਚੜ ਗਿਆ।
ਆ ਜਾ, ਮੈਂ ਤੈਨੂੰ ਦੱਸਾਂ।
ਮਰ ਜਾਓਗੇ।
ਆ ਜਾ, ਮੈਂ ਬਹੁਤ ਭੇਜੇ ਨੇ।
ਓਏ ਆਉਣਾ ਮੈਂ।
ਆ ਜਾ, ਆ ਜਾ, ਕੋਈ ਨਹੀਂ, ਆ ਜਾ, ਆ ਜਾ।
ਡਰਦਾ ਨਾ ਮੈਂ ਕੋਈ।
ਆ ਜਾ, ਕੋਈ ਗੱਲ ਨਹੀਂ।
ਮੈਂ ਉਹਦੀ ਮਰਜ਼ੀ ਨਾਲ ਚੜਿਆ।
ਮਰਜ਼ੀ ਨਾਲ ਕਿ ਡਰਦਾ ਚੜਿਆਗਾ?
ਮੈਂ ਚੜਿਆ ਡਰਦਾ।
ਹਾਂ, ਡਰਦਾ ਚੜਿਆ, ਚੜਾਇਆ ਅਗਲੇ ਨੇ।
ਹਾਂ।
ਅਗਲੇ ਮਗਰ ਪਏ ਤਾਂ ਤੂੰ ਭੱਜ ਕੇ ਡਰ ਕੇ ਚੜਿਆ ਆ।
ਓਏ ਇਹ ਵੀ ਹੁਸ਼ਿਆਰ ਬੰਦੇ ਦਾ ਕੰਮ ਹੈ, ਕੁੱਟ ਜਾਂਦੇ ਪਿੰਡ।
ਹਾਂ, ਇਹ ਤਾਂ ਗੱਲ ਹੈ ਖੈਰ, ਹੁਸ਼ਿਆਰ ਬੰਦੇ ਦਾ ਕੰਮ ਆ ਹਾਂ, ਹੁਸ਼ਿਆਰ ਬੰਦੇ ਦਾ ਹੀ ਕੰਮ ਆ ਇਹ ਜਿਹੜਾ ਤੂੰ ਚੜ ਗਿਆ, ਨਹੀਂ ਤਾਂ ਤੈਨੂੰ ਮਾਰ ਦਿੰਦੇ ਅੱਜ।
ਹੋਰ ਕੀ, ਮੇਰਾ ਥਣ ਪੱਟਤਾ। ਹਾਂ, ਮਾਰ ਦਿੰਦੇ।
ਇਹ ਛੱਡਦੇ ਨਹੀਂ ਸੀ ਅੱਜ ਤੈਨੂੰ, ਮੈਂ ਤਾਂ ਦੱਸਾਂ।
ਮੈਂ ਮੇਰਾ ਦਿਮਾਗ ਕੰਮ ਕਰ ਗਿਆ।
ਕਿਉਂ ਅਰਖੀ ਆਏ ਸੀਗੇ। ਮੈਂ ਤਾਂ ਗੇੜਾ ਮਾਰਨ ਆਇਆ, ਮੈਂ ਦੇਖਿਆ ਰੌਲਾ।
ਤੇ ਕੰਜਰ ਦਾ ਗੁਰਦਿਆਲ ਕਿੱਧਰ ਨੂੰ ਗਿਆ?
ਗੁਰਦਿਆਲ ਤਾਂ ਭੱਜ ਗਿਆ।
ਆਇਆ ਸੀ ਤੇਰੇ ਨਾਲ?
ਨਾ, ਆਏ ਨਹੀਂ ਗਾ।
ਤੇ ਘਰੋਂ ਨਹੀਂ ਆਇਆ?
ਘਰੋਂ ਨਹੀਂ ਆਇਆ ਤਾਂ।
ਉਹਨੂੰ ਤਾਂ ਫਿਰ ਪਤਾ ਨਹੀਂ ਸੀ ਮੇਰਾ।
ਹਾਂ, ਪਤਾ ਨਹੀਂ ਸੀ ਉਹਨੂੰ ਤਾਂ ਕਰਕੇ।
ਮੈਂ ਕਿਹੜਾ ਦੱਸ ਕੇ ਆਇਆ ਸੀ ਉਹਨੂੰ।
ਹਾਂ।
ਕੰਜਰ ਦਾ ਚੰਗਾ ਹੋ ਗਿਆ ਤੂੰ ਆ ਗਿਆ, ਮੈਨੂੰ ਨਹੀਂ ਇਹ ਉਤਰਨ ਦਿੰਦੇ ਸੀ ਇੱਥੋਂ।
ਓ ਚਾਚਾ।
ਹਾਂ।
ਗੱਲ ਹੈਗੀ ਸੀ ਤੇਰੀ?
ਓਏ ਉਹ ਕੰਜਰ ਦਾ ਪ੍ਰੀਤੋ ਆਈ ਸੀ।
ਅੱਛਾ।
ਓਏ ਹੋਰ ਭੈਣ ਦੇ ਯਾਰ ਉੱਤੇ ਆ ਗਏ।
ਅੱਛਾ।
ਓਏ ਹੋਰ।
ਤੇ ਪ੍ਰੀਤੋ ਕਿੱਧਰ ਭੱਜ ਗਈ?
ਉਹ ਤਾਂ ਭੱਜ ਗਈ ਫਿਰ ਜਦੋਂ ਇਹ ਉੱਤੇ ਆ ਗਏ।
ਅੱਛਾ, ਪ੍ਰੀਤੋ ਭੱਜ ਗਈ।
ਹੋਰ ਮੈਂ ਤਾਂ ਚਾਦਰਾ ਚੂਦਰਾ ਲਾਹੀ ਬੈਠਾ ਸੀ।
ਅੱਛਾ।
ਹੋਰ।
ਤੇ ਹੁਣ ਚਾਦਰਾ ਵੀ ਲੈ ਗਏ ਉਹ?
ਚਾਦਰਾ ਤਾਂ ਫੜ ਲਿਆ ਕੰਜਰ ਦੇ ਉਹਨਾਂ ਤੋਂ।
ਉਹਨਾਂ ਚਾਦਰਾ ਐ ਨਹੀਂ ਦਿੰਦੇ ਉਹ।
ਉਹ ਦੇ ਦੇਣਗੇ, ਦੇ ਦੇਣਗੇ।
ਹੈਂ?
ਦੇ ਦੇਣਗੇ।
ਕੋਈ ਨਹੀਂ, ਫਿਰ ਅੱਜ ਤਾਂ ਚੱਲ ਕੇ ਚੱਲੀਏ।
ਓਏ ਪਿੰਡ ਕਿਵੇਂ ਜਾਊਂ ਮੈਂ? ਜਾ ਜਾ, ਤੂੰ ਤੇ ਚਾਦਰਾ ਲਿਆ।
ਓਏ ਅੱਜ ਤਾਂ ਐਂ ਜਾਣਾ ਪਊਗਾ ਨੰਗੇ ਨੂੰ ਘਰੇ।
ਤੇ ਘਰੇ ਕੀ ਕਹਿਣਗੇ?
ਘਰੇ ਤਾਂ ਹੁਣ ਕਹਿਣਗੇ ਜਿਹੜਾ ਕੁਝ ਕਹਿਣਗੇ।
ਹੈਂ?
ਉਹ ਐਂ ਤੂੜੀ ਵਾਲੇ ਕੋਠੇ 'ਚ ਵੜ ਜਾਂਗੇ।
ਕੰਜਰ ਐਂ ਤਾਂ ਬੇਇੱਜ਼ਤੀ ਹੋ ਜੂ। ਓਏ ਯਾਰ, ਕੰਜਰ ਐਂ ਤਾਂ ਪਿੰਡ 'ਚ ਬੇਇੱਜ਼ਤੀ ਹੋ ਜੂ ਜਾਏਗਾ।
ਉਹ ਕੋਈ ਨਹੀਂ ਚਾਇਆ ਯਾਰ ਚਾਚਾ।
ਹੈਂ?
ਕੋਈ ਨਹੀਂ।
ਕੰਜਰ ਦੇ ਘਰੇ ਕੀ ਕਹਿਣਗੇ ਸਿਆਣੇ ਬਿਆਣੇ?
ਘਰੇ ਤਾਂ ਕੋਈ ਨਹੀਂ, ਮੂੰਹ ਨੇਰੇ ਬਾਗ ਚੱਲਾਂਗੇ, ਮੂੰਹ ਨੇਰੇ ਜਾ ਕੇ ਤੇ ਘਰੇ ਵੜ ਜਾਂਗੇ।
ਓ ਗਮਦੂਰ।
ਹਾਂ।
ਐਂ ਕਰ, ਮੋਟਰ ਤੇ ਬਹਿ ਜੰਨੇ ਆ ਹਨਾ।
ਹਾਂ ਹੋ, ਚੱਲ ਚਾਚਾ।
ਐਂ ਕਰ ਫਿਰ ਨੇਰੇ ਬਾਗ ਚੱਲਾਂਗੇ ਹਨਾ।
ਉਹ ਨੇਰੇ ਬਾਗ ਚੱਲਾਂਗੇ, ਇੱਥੇ ਮੋਟਰ ਤੇ ਬਹਿ ਚੱਲਦੇ ਆ।
ਮੈਂ ਤਾਂ ਬਚ ਗਿਆ ਬਸ ਅੱਜ ਕੁਦਰਤੀ।
ਕੋਈ ਨਹੀਂ, ਬਚਿਆ ਵੀ ਚੰਗਾ ਹੀ ਹੁੰਦਾਗਾ। ਤੂੰ ਬਹੁਤ ਚੰਗਾ ਹੀ ਰਿਹਾ ਜਿਹੜਾ ਹੁਸ਼ਿਆਰ ਵਗਿਆ, ਜਿਹੜਾ ਤੂੰ ਦਰਖਤ ਤੇ ਚੜ ਗਿਆ।
ਹੋਰ ਹੁਣ?
ਨਹੀਂ ਮਾਰ ਦਿੰਦੇ ਅੱਜ, ਛੱਡਦੇ ਨਹੀਂ ਸੀਗੇ।
ਪਿੰਡ 'ਚ ਬੇਇੱਜ਼ਤੀ ਹੋ ਜਾਂਦੀ।
ਹੋਰ ਮੈਂ ਤਾਂ ਗੇੜਾ ਮਾਰਨ ਆਇਆ ਤੇ ਮੈਂ ਦੇਖਿਆ ਇੱਥੇ ਰੌਲਾ ਰੱਪਾ ਜਾ।
ਅੱਛਾ।
ਤੇ ਉਹ ਬੈਠੇ ਮੌਜ ਨਾਲ ਵੀ ਉਤਰੂਗਾ ਬੰਤ ਤੇ ਆਪਾਂ ਵਾਢ ਦਾਂਗੇ।
ਉਹਨੂੰ ਐ ਅਸੀਂ ਕੁੱਟਾਂਗੇ।
ਹਾਂ, ਇਹ ਤਾਂ ਮੈਂ ਮਿੰਨਤ ਨਾਲ ਛਡਾਏ ਨੇ, ਮੈਂ ਕਿਹਾ ਚੱਲ ਤਾਇਆ ਜਾ ਯਾਰ।
ਮੈਂ ਥੋੜੀ ਆਪਾਂ ਨੂੰ ਮਿੰਨਤਾਂ ਕੱਢਣ ਦੀ ਕੀ ਲੋੜ ਹੈ ਗੰਦੂਰ, ਆਪਾਂ ਕੋਈ ਡਰਦੇ ਆ ਇਹਨਾਂ ਤੋਂ?
ਓ ਯਾਰ, ਐਂ ਮਿੰਨਤ ਤਾਂ ਕਰਨੀ ਪੈਂਦੀ ਆ, ਤੈਨੂੰ ਪਤਾ ਫਿਰ ਤੈਨੂੰ ਵੀ ਛਡਾਉਣਾ ਸੌਖਾ ਸਾਨੂੰ।
ਨਹੀਂ ਨਹੀਂ, ਆਏਂ ਆਪਾਂ ਕੋਈ ਡਰਦੇ ਆ ਇਹਨਾਂ ਤੋਂ?
ਡਰਨ ਦਾ ਤਾਂ ਐ ਨਹੀਂ ਹੈਗਾ, ਪਰ ਗੱਲ ਕਰ ਵੀ ਓਏ ਐਂ ਤਾਂ ਜਦੋਂ ਹੁਣ ਤੂੰ ਫਸ ਹੀ ਗਿਆ ਸੀ, ਇੱਥੇ ਡਰਨਾ ਵੀ ਪੈਂਦਾ।
ਬਾਣ ਮਿਲਦਾ ਜਿਵੇਂ ਉਹ ਨਹੀਂ ਨਹੀਂ, ਇਹ ਚ ਡਰਨ ਵਾਲੀ ਕੀ ਗੱਲ ਸੀ?
ਨਹੀਂ ਨਹੀਂ ਨਹੀਂ, ਡਰਦਾ ਹੀ ਜਦ ਚੜ੍ਹਿਆ ਤੂੰ, ਹੋਰ ਐਵੇਂ ਚੜ੍ਹਿਆਂਗਾ?
ਡਰਦਾ ਥੋੜਾ, ਮੈਂ ਤਾਂ ਬਚਤ ਕਰੀ ਆ ਆਪਦੀ।
ਬਚਤ ਤਾਂ ਕਰਨੀ ਹੁੰਦੀ ਆ।
ਆ ਜਾ, ਚੱਲੀਏ ਯਾਰ, ਕੰਜਰਾ ਫਿਰ ਆਥਣੇ ਜੇ ਵਗ ਜਾਂਗੇ।
ਚੱਲ ਹੋਰ ਨੇਰੇ ਵਗ ਚੱਲਾਂਗੇ ਯਾਰ, ਉੱਥੇ ਮੋਟਰ ਤੇ ਬੋਰ ਤੇ ਬਹਿ ਜਾਂਗੇ।
ਬੇਇੱਜ਼ਤੀ ਹੋ ਜੂ ਘਰੇ ਵੀ ਤੇਰਾ।
ਹੋਰ ਬੋਰ ਤੇ ਬਹਿ ਜਾਂਗੇ।
ਚਾਦਰਾ ਤਾਂ ਫੜ ਗਏ ਉਹਨਾਂ ਤੋਂ ਕਿਸੇ ਲੋਟ।
ਕੋਈ ਗੱਲ ਨਹੀਂ, ਤੂੰ ਮੇਰਾ ਪਜਾਮਾ ਪਾ ਲੈ।
ਉਹ ਰਹਿਣ ਦੇ ਚੱਲ।
ਉਹ ਪਾ ਲੈ ਯਾਰ, ਕੋਈ ਨਹੀਂ।
ਨਹੀਂ ਨਹੀਂ, ਕੋਈ ਉਹ ਰਹਿਣ ਦੇ।
ਉਹ ਲਾ ਹਾਂ। ਉਹ ਮੇਰੇ ਪਾਈ ਆ ਪਜਾਮੇ, ਤੂੰ ਲਾਹ ਦੇਣਾ।
ਕੋਈ ਓਏ ਹੱਥ ਤੂੰ ਐਂ ਕਰੀ ਜਾ, ਘਰੋਂ ਹੋਰ ਚੱਕ ਲਿਆਈਂ ਜਾ ਕੇ।
ਆ ਉਹ ਤਾਂ ਰਾਤ ਨੂੰ ਹਨੇਰੇ ਜਾਣਾ ਪਊਗਾ ਆਪਾਂ ਨੂੰ।
ਕੋਈ ਨਹੀਂ, ਫਿਰ ਇੱਥੇ ਬਹਿ ਜਾਂਗੇ ਘੰਟਾ।
ਹਾਂ, ਜਾ ਕੇ ਤੂੜੀ ਵਾਲੇ ਕੋਠੇ 'ਚ ਬਹਿ ਜੀਂ, ਮੈਂ ਤੈਨੂੰ ਚਾਦਰਾ ਲਿਆ ਦੂੰ।
ਇੱਕ ਗੱਲ ਆ ਪਾਲਿਆ।
ਹਾਂ ਪਾ।
ਬੰਤ ਨਾਲ ਜਿਹੜੀ ਆਪਾਂ ਕਰੀ ਆ ਨਾ ਉਹਦੇ, ਮੰਨ ਗੱਲ, ਕੁੱਟਣਗੇ ਲਾਜ਼ਮੀ ਆਪਾਂ ਨੂੰ।
ਐਂ ਤਾਂ ਕਿਵੇਂ ਕੁੱਟਣਗੇ? ਬੈਠ।
ਕਾਹਨੂੰ ਤੂੰ ਉਹਦੇ ਮੈਨੂੰ ਚੱਕ ਜਾਈਗਾ, ਕੰਮ ਗਲਤ ਕਰਾਤਾ, ਮੰਨ ਜਾ ਗੱਲ, ਕਿੱਕਰਾਂ ਤੇ ਜਿਹੜਾ ਚੜ੍ਹ
ਓਏ ਐ ਕੁਛ ਨਹੀਂ ਹੁੰਦਾ, ਤੂੰ ਡਰਿਆ ਨਾ ਕਰ ਯਾਰ, ਊਈਂ ਡਰੀ ਜਾਂਦਾ ਰਹਿਣਾ। ਹੁਣ ਹੈਗਾ ਮੈਂ ਤੇਰੇ ਨਾਲ, ਪਹਿਲਾਂ ਕਿ ਤੂੰ ਕੱਲਾ ਸੀ।
ਨਾਲ ਤਾਂ ਤੇਰੀ ਗੱਲ ਮੰਨ ਗਿਆ, ਭੈਣ ਗੁਰਦਿਆਲ ਗਿਆ ਖਰਾਬ ਉਹਨਾਂ ਦਾ।
ਕੀ ਭੈਣ ਦੀ ਪੁੱਦੀ ਅਸਲਾ ਲਈ ਫਿਰਦਾ ਉਹ?
ਓਏ ਨਹੀਂ, ਇਹ ਮੈਨੂੰ ਪਤਾ ਇਹ ਪੰਗਾ ਲੈਣਗੇ, ਮੰਨ ਗਿਆ ਗੱਲ, ਪੂਰਾ ਨਿਗਾਹ ਰੱਖੀਂ ਕੌਮ ਵਾਂਗੂ ਰਾਤ ਨੂੰ, ਕਿਤੇ ਅੱਖ ਲੱਗ ਜੇ ਰਜਾਈ ਚ।
ਨਾ ਨਾ, ਤੂੰ ਪੈ ਜਾ, ਪਰਵਾਹ ਨਾ ਕਰ, ਮੈਂ ਜਾਗਦਾ ਹੀ ਬੈਠਾ।
ਹਾਂ, ਕਿਤੇ ਟੰਬਾ ਮਾਰਨ ਰਾਤ ਨੂੰ, ਬਣਦਾ ਕੁਛ ਨਹੀਂ, 7 51 ਚ ਬਾਹਰ ਹੀ ਜ਼ਮਾਨਤਾਂ ਹੋ ਜਾਂਦੀਆਂ।
ਉਹ ਮਹਾਂ ਤੂੰ ਪਰਵਾਹ ਨਾ ਕਰ, ਜਮਾ ਸੁਸਰੀ ਬਣ ਕੇ ਸੌਂ ਜਾ, ਮੈਂ ਜਾਗਦਾ ਬੈਠਾ, ਠੀਕ ਹੈ?
ਤੇਰੇ ਵਰਗੇ ਜਾਗਦੇ ਰਹਿ ਗਏ, ਬਸ ਫਿਰ ਤਾਂ ਗੱਲਾਂ ਹੋ ਗਈਆਂ।
ਚੰਗਾ।
ਤੂੰ ਕਿਹੜਾ ਕਿਆਰਾ ਬਦਲਣ ਵੇਲੇ ਕੰਜਰ ਦੇ ਉੱਠਦਾ ਨਹੀਂ, ਰਾਤ ਨੂੰ ਸਾਰੀ ਰਾਤ ਕਦੋਂ ਜਾਗਿਆ ਤੂੰ?
ਤੇ ਮੈਂ ਹੀ ਬਦਲ ਕੇ ਆਉਣਾ, ਤੂੰ ਕਿਤੋਂ ਪੈਰ ਲਾਹ ਲਏ ਮੰਜੇ ਤੋਂ।
ਓਏ ਬਦਲ ਕੇ ਤਾਂ ਆਉਣਾ, ਤੂੰ ਗੱਲ ਮੰਨ, ਕਿਤੇ ਤੂੰ ਰਜਾਈ ਚ ਨਾ ਵੜੀਂ ਮਤਲਬ ਰਾਤ ਨੂੰ। ਜੇ ਰਜਾਈ ਚ ਵੜ ਗਿਆ ਤੇਰੀ ਉਹਦੀ ਅੱਖ ਲੱਗ ਜੂ।
ਮੈਂ ਵੜਦੀ ਨਹੀਂ ਰਜਾਈ ਚ।
ਮੈਂ ਪਿਆ ਸਿਆਣਾ ਬੰਦਾ, ਜੇ ਲੋੜ ਪਈ ਠਾਲ।
ਹਾਂ ਹਾਂ, ਤੂੰ ਸੌਂ ਜਾ।
ਉਹ ਸੌਂ ਨਹੀਂ, ਉਹ ਨਿਗਾਹ ਤਾਂ ਮੈਂ ਵੀ ਰੱਖੂੰ।
ਮੇਰੀ ਕੱਲੇ ਦੀ ਚਾਹੇ ਉਹ ਬੁੰਡ ਕੁੱਟੀ ਜਾ।
ਨਾ ਨਾ, ਵੀ ਮਤਲਬ ਮੈਨੂੰ ਠਾ ਲਈਂ ਕਈ ਵਾਰੀ ਕੋਈ ਚਾਰ ਚੁਫੇਰੇ ਨਾ ਧੁੰਦ ਤੱਪਾ, ਅਗਲਾ ਕਹਿੰਦਾ ਕੀ ਪਤਾ ਕੌਣ ਮਾਰ ਗਿਆ, ਮੈਂ ਤੈਨੂੰ ਇੱਕ ਗੱਲ ਯਾਰ ਪਤਾ ਹੀ ਨਹੀਂ ਲੱਗਦਾ ਹੁੰਦਾ।
ਉਹ ਮਹਾਂ ਤੂੰ ਪਰਵਾਹ ਨਾ ਕਰ, ਮੈਂ ਬੈਠਾ, ਠੀਕ ਹੈ, ਤੂੰ ਸੌਣਾ ਸੌਂ ਜਾ।
ਉਹ ਤੂੰ ਤਾਂ ਬੈਠਾ ਮੰਨਦਾ ਮੈਂ। ਇੱਥੇ ਕਿਹੜਾ ਸਾਡੇ ਰਹਿੰਦਾ ਹੁੰਦਾ।
ਹਾਂ।
ਤੈਥੋਂ ਤੇਰੇ ਜਨਮ ਤੋਂ ਪਹਿਲਾਂ ਦੀ ਗੱਲ ਆ, ਬੰਸਰੀ ਵਾਲਾ ਵੱਜਦਾ।
ਅੱਛਾ।
ਬੰਦਾ ਖਰਾਬ ਸੀ ਉਹ।
ਬੰਸਰੀ ਵਾਲਾ?
ਬੰਸਰੀ ਵਾਲਾ ਕਹਿੰਦੇ ਉਹਨੂੰ।
ਅੱਛਾ, ਅੱਛਾ।
ਤੇ ਉਹ ਕੰਜਰ ਦਾ ਲੜਾਈ ਨੂੰ ਬਾਹਲਾ ਹੁਸ਼ਿਆਰ ਤੇ ਭਾਈ ਭਾਜਨੇ ਕਾ ਨਾਲ ਲੜ ਪਿਆ ਉਹ। ਭਾਜਨੇ ਕੇ ਤਿੰਨ ਚਾਰ ਭਾਈ ਉਹ।
ਅੱਛਾ।
ਤੇ ਭਾਈ ਉਹ ਕਿਤੇ ਭਾਜਨੇ ਦੇ ਸੋਟੀ ਮਾਰ ਗਿਆ।
ਠੀਕ ਹੈ।
ਜਦੋਂ ਮਾਰ ਗਿਆ ਜੀ, ਲਾਲਾ ਲਾਲਾ ਹੋ ਗਈ, ਇਕੱਠ ਬੱਠ ਹੋਇਆ। ਤੇ ਮਤਲਬੀ ਰਾਜੀ ਬੰਦਾ ਹੋ ਗਿਆ।
ਰਾਜੀ ਬੰਦਾ ਹੋਇਆ ਤੇ ਉਹ ਬੰਦੇ ਸੀਗੇ ਰੜਕ ਵਾਲੇ। ਉਹਨਾਂ ਨੇ ਗੱਲ ਮਨ 'ਚ ਰੱਖੀ ਭਾਈ ਨੇ ਕਹਿੰਦੇ। ਅੱਛਾ। ਵੀ ਇਹ ਪਿੰਡ ਨੂੰ ਸਾਰੇ ਨੂੰ ਬੰਸੀ ਵਾਲੇ ਠਿੱਠ ਕਰੀ, ਉਹ ਕੁੱਟਦਾ, ਉਹ ਕੁੱਟਦਾ, ਵੀ ਇਹ ਕਿਸੇ ਲੋਟ ਲਿਆਈਏ ਦਓ ਤੇ।
ਹਾਂ, ਹਾਂ, ਲਿਆਈਏ।
ਉਹ ਫਿਰ ਤੈਨੂੰ ਮੈਂ ਬਾਹਲੇ ਕੰਨ ਕੀ ਖਾਵਾਂ ਪਾਲਿਆ, ਮੰਨ ਲੈ ਵੀ ਆਹ ਰੁੱਤ ਭਾਈ ਮਾਘ ਦੀ। ਤੇ ਧੁੰਦ ਪਵੇ ਦੇ ਸੱਗਰੀ ਦੀ ਮੇਰੇ ਸਹੁਰੇ ਦੀ। ਤੇ ਭਾਈ ਉਹ ਤਾਂ ਨਹਿਰ ਦੀ ਬਾਰੀ ਲਾਉਣ ਕੇ ਉਹਨਾਂ ਵਗ ਗਿਆ ਕੱਲਾ।
ਅੱਛਾ।
ਪੀਂਦਾ ਸੀ ਮੇਰਾ ਸਹੁਰਾ ਚਿਲਮ ਉਹ।
ਠੀਕ ਹੈ।
ਤੇ ਭਾਈ ਇਹ ਵੀ ਮਗਰ ਲੱਗ ਗਏ ਭਾਈ ਨੇ ਕੇ। ਜਦੋਂ ਮਗਰ ਲੱਗੇ ਤੇ ਉਹਨੇ ਚਿਲਮ ਭਰੀ ਨਾ ਖਾਲ ਚ, ਆ ਮਾਰੀ ਜਦੋਂ ਲਾਟ। ਇਹਨਾਂ ਨੂੰ ਦਿਸ ਗਿਆ ਵੀ ਅੱਗ ਨਹੀਂ ਆ ਰਾਤ ਨੂੰ। ਹਾਂ। ਇਹਨਾਂ ਨੇ ਆਖਿਆ ਵੀ ਅੱਜ ਬਣ ਗਿਆ ਕੰਮ।
ਅੱਛਾ।
ਵੀ ਅੱਜ ਪਾਣੀ ਲਾਉਣ ਕੱਲਾ ਆਇਆ, ਉਹ ਅੱਜ ਵਲੇਟ ਦਈਏ।
ਅੱਛਾ।
ਇਹ ਜੀ ਕੋਡੇ ਕੋਡੇ, ਇਹ ਜੀ ਮਗਰ ਜਦੋਂ ਤੁਰੇ ਗਏ। ਤੇ ਉਹ ਜਦੋਂ ਨਾ ਮਤਲਬ ਵੀ ਕੋਡਾ ਹੋ ਕੇ ਨੱਕਾ ਵਧਣ ਲੱਗਿਆ। ਤੇ ਕੰਜਰ ਦਾ ਭਜਨੇ ਕਿਹੜਾ ਸੀ ਉਹ ਜੋਗਿੰਦਰ ਨਹੀਂ, ਉਹ ਦੂਜਾ, ਤੂੰ ਤਾਂ ਵਿਚਾਲੜੇ ਨੂੰ ਜਾਣਦਾ ਨਹੀਂ, ਕੀਤੂ।
ਜੋਗਿੰਦਰ। ਕੀਤੂ।
ਕੀਤੂ ਨੇ ਤਾਂ ਆ ਮਾਰੀ ਇੱਥੇ ਡਾਂਗ ਦੋਨੇ ਹੱਥਾਂ ਦੀ।
ਅੱਛਾ।
ਜਦੋਂ ਮਾਰੀ ਤੇ ਬੰਸ ਲਿਆ ਤਾਂ ਉਹ ਡਿੱਗ ਪਿਆ ਖਾਲ ਚ ਲਹੂ ਲੁਹਾਨ।
ਅੱਛਾ।
ਕੋਲੇ ਭਾਈ ਜੈਲੇ ਕੇ ਪਾਣੀ ਲਾਉਂਦੇ ਸੀ, ਜਦੋਂ ਕੇਰਾਂ ਚੰਘਾੜ ਜਿਹੀ ਵੱਜੀ। ਜੈਲੇ ਦੇ ਦੱਸਣ ਦੀ ਗੱਲ ਆ।
ਅੱਛਾ।
ਜੈਲਾ ਕਹਿੰਦਾ, ਚਾਚਾ ਜਦੋਂ ਅਸੀਂ ਗਏ ਨਾ ਭੱਜ ਕੇ, ਤੇ ਕਹਿੰਦਾ ਭਾਈ ਮੂਧੇ ਮੂੰਹ ਪਿਆ ਖਾਲ ਚ। ਤੇ ਕਹਿੰਦਾ ਮੈਂ ਘੁੱਕਰ ਨੂੰ ਆਖਿਆ ਵੀ ਇਹਨੂੰ ਕੱਢ, ਉਹ ਕੰਜਰ ਦਿਆ ਮਰ ਜੂ।
ਅੱਛਾ।
ਤੇ ਕਹਿੰਦਾ ਜਦੋਂ ਮੂੰਹ ਸਿਰ ਈ ਪਾਣੀ ਚ ਡੁੱਬ ਗਿਆ, ਸਾਹ ਕਿੱਥੋਂ ਆਉਂਦਾ? ਉਹਨਾਂ ਨੇ ਕੱਢਿਆ ਭਾਈ, ਪਿੰਡ ਲਿਆਂਦਾ ਚੱਕ ਕੇ, ਕਹਿੰਦਾ ਧੂੰਈਂ ਪਾ ਕੇ ਸੁਕਾਇਆ ਸਕੂਇਆ। ਕਹਿੰਦਾ ਵੀ ਮੈਂ ਠੀਕ ਹਾਂ।
ਠੀਕ ਹੈ।
ਤੇ ਮਤਲਬ ਵੀ ਉਹ ਦਿਨ ਹੱਦ ਉਹਦੀ ਜਦੋਂ ਵੱਜਿਆ ਨਾ ਪੁੜਪੁੜੀ ਚ ਮਗਰ, ਤੇ ਨਾਲੇ ਤਾਂ ਉਹਦੀ ਵਗ ਗਈ ਨਿਗਾਹ। ਤੇ ਨਾਲੇ ਮੇਰੇ ਸਰ ਉਹਨਾਂ ਨੇ ਰੁਪਈਏ ਧੱਕ ਤੇ ਬਣਿਆ ਕੱਖ ਨਹੀਂ।
ਅੱਛਾ।
751 ਜ਼ਮਾਨਤਾਂ ਹੋ ਗਈਆਂ ਬਾਹਰ ਦੀ ਬਾਹਰ।
ਅੱਛਾ।
ਉਹਦੀ ਇਹੋ ਜਿਹੀ ਭੈਣ ਚੋਦੀ ਉਹ ਬਹਾਲ ਹੀ ਨਹੀਂ ਹੋਇਆ ਸਾਰੀ ਉਮਰ। ਕਿਤੇ ਉਹ ਗੱਲ ਹੋਵੇ ਕੰਜਰ ਦਿਆ ਤੇਰੇ ਮਾਰਨ ਟੱਬਾ ਨਿਗਾਹ ਹੀ ਵਗ ਜੇ।
ਉਹ ਨਾ ਨਾ, ਕੁਛ ਨਹੀਂ ਹੁੰਦਾ, ਤੂੰ ਡਰਿਆ ਨਾ ਕਰ ਐਵੇਂ।
ਚੱਲ ਮੈਂ ਤਾਂ ਨਹੀਂ ਡਰਦਾ, ਪੀਸੀਆਂ ਥਾਈਂ ਹੋਈ ਆ।
ਉਹ ਕੁਛ ਨਹੀਂ ਹੁੰਦਾ।
ਹੈਂ?
ਕੁਛ ਨਹੀਂ ਹੁੰਦਾ।
ਜਾਂ ਤਾਂ ਫਿਰ ਵਲੇਟ ਦੀਂ, ਮੈਂ ਆਪੇ ਨਿਬੜ ਲੂੰ।
ਜੇ ਆਉਣਗੇ ਤਾਂ ਫੇਰ ਹੀ ਲਪੇਟਾਂਗੇ।
ਹਾਂ।
ਆਉਂਦੇ ਹੀ ਨਹੀਂ, ਪਹਿਲਾਂ ਹੀ ਡਰੀ ਜਾਂਦਾ ਯਾਰ।
ਖਤਰਾ ਪੂਰਾ, ਮੈਂ ਤੈਨੂੰ ਤਾਂ ਖੌਫ ਉਹਨਾਂ ਦਾ ਮੈਨੂੰ ਪੂਰਾ।
ਉਹ ਜਮਾ ਨਹੀਂ ਆਉਂਦੇ, ਐ ਪਰਵਾਹ ਨਾ ਕਰ ਯਾਰ।
ਮੈਨੂੰ ਤਾਂ ਪਰਵਾਹ ਕਾਹਦੀ ਆ? ਇਹ ਜੇ ਹੋਰ ਨੂੰ ਕਰਕੇ ਪਾਲਿਆ, ਮਤਲਬ ਕੋਠੇ ਤੇ ਪੰਜ ਚਾਰ ਬੱਠਲ ਡਲਿਆਂ ਦੇ ਸਿੱਟ ਲਈਏ, ਲੋੜ ਪਈ ਵਗਾ ਤਾਂ ਦੇਵਾਂਗੇ।
ਡਲਿਆਂ ਦੇ?
ਹਾਂ।
ਡਲਿਆਂ ਦੇ ਕੀ ਕਰਨੇ ਆ ਯਾਰ?
ਓਏ ਰਾਫਲ ਵਰਗਾ ਕੰਮ ਹੁੰਦਾ ਇਹਨਾਂ ਦਾ।
ਉਹ ਤੂੰ ਯਾਰ ਉਹੀ ਡਰੀ ਜਾਨਾ ਫਿਰ, ਉਹੀ ਗੱਲ ਤੇਰੀ।
ਮੈਂ ਇਸੇ ਗੱਲ 'ਚ ਮੇਰੀ ਪਹਿਲਾਂ ਬੈਂਸ ਵਾਲੀ ਸੀ, ਮੈਂ ਮਿਸਤਰੀ ਨੂੰ ਆਖਿਆ ਨਾ ਕਾਰੀਗਰ ਨੂੰ, ਮੈਂ ਕਿਹਾ ਛੱਤ ਮਗਰੋਂ ਪਾਈਂ ਕੋਠੇ ਦੀ, ਪਹਿਲਾਂ ਪੌੜੀ ਲਾ।
ਚੱਲ ਪੌੜੀਆਂ ਤਾਂ ਚੰਗੀ ਗੱਲ ਹੋਈ ਲਵਾਤੀਆਂ।
ਮੈਂ ਪਹਿਲੇ ਦਿਨੋਂ ਇਹ ਗੱਲ ਨੂੰ ਸ਼ਰਮ ਖਤਰਾ ਨਹੀਂ ਖਾਧਾ।
ਨਹੀਂ, ਪੌੜੀਆਂ ਤਾਂ ਚੱਲ ਕਈ ਵਾਰ ਕੋਠੇ ਤੇ 100 ਕੰਮ ਹੋਰ ਵੀ ਹੋ ਜਾਂਦਾ।
ਉਹ ਤੇਰੀ ਗੱਲ ਮੰਨ ਕੇ ਸੇਫਟੀ ਸੂਟ ਧਰ ਦਿੰਦਾ ਤੇਰੇ ਵਰਗੇ ਤੇ ਕੱਟ ਕੇ।
ਕਿਵੇਂ?
ਮੈਂ ਕਿਹਾ ਹਾਂ, ਉਹ ਤਾਰ ਤੇ ਪਾਵਾਂ ਤੇ ਵੀ ਖੰਭੇ ਤੋਂ ਹਿਲਾਉਣਾ ਸੌਖਾ।
ਨਾ, ਬੋਲਦਾ ਤਾਂ ਕੁਛ ਹੋਰ ਸੀ ਮੈਨੂੰ ਲੱਗਦਾ।
ਕਾਹਨੂੰ?
ਹਾਂ।
ਮੇਰੀ ਬੈਂਸ ਬੜੀ ਪਹਿਲੇ ਦਿਨੋਂ ਨਾ, ਮੈਂ ਇਸ ਗੱਲੋਂ ਸੋਟੀ ਨਹੀਂ ਖਾਧੀ 20-20 ਬੰਦਿਆਂ ਤੋਂ।
ਹਾਂ।
ਜਿਹੜਾ ਬੰਦਾ ਭੱਜੇ ਉਹ ਵੀ ਹੁਸ਼ਿਆਰ ਹੁੰਦਾ, ਮੈਂ 20-20 ਬੰਦਿਆਂ ਤੋਂ ਸੋਟੀ ਨਹੀਂ ਖਾਧੀ ਸੀ।
20 ਤੋਂ ਬੁੰਡ ਕਟਾ ਲਈ ਤੂੰ।
ਕਿਵੇਂ?
ਕੁਛ ਨਹੀਂ, ਮੈਂ ਤਾਂ ਕੁਛ ਨਹੀਂ ਆਂਹਦਾ।
ਉਹ ਤਾਂ ਤੇਰੀ ਗੱਲ ਠੀਕ ਆ। ਲਾਈਟ ਦਾ ਫਿਰ ਕਿਵੇਂ ਬਣੂ ਹੁਣ?
ਲਾਈਟ ਤਾਂ ਤੜਕੇ 4 ਵਜੇ ਜਾਊਗੀ।
ਜਾਊਗੀ ਤਾਂ ਹੈਗੀ, ਗੱਲਾਂ ਮੁੱਕਦੀਆਂ ਨਹੀਂ, ਤੂੰ ਉਹਦੀ ਬਿੜਕ ਰੱਖ।
ਓਏ ਹਜੇ ਦੋ ਕਿਆਰੇ ਪਏ ਆ ਹਜੇ ਲਾਉਣ ਵਾਲੇ।
ਭੈਣ ਦੇ ਲੰਨ ਦਿਆ।
ਹਾਂ।
ਕੋਈ ਗੱਲ ਬਣ ਕੇ ਨਾ ਜਾਣੀ, 20 ਰੁਪਏ ਮੈਥੋਂ ਲੈ ਜਾ, ਬਲਮ ਦਾ ਚੜ੍ਹਾ ਲਾ, ਗਾਲ ਲਾ ਇੱਥੇ।
ਉਹ ਬਲਮ ਤਾਂ ਮੱਚ ਗਏ।
ਮੱਚਿਆ ਫਿਰ ਕੰਜਰ ਦੇ ਲਿਆ ਚੜ੍ਹਾ ਲਾ।
ਕੱਲ੍ਹ ਹੀ ਮੱਚਿਆ, ਨਹੀਂ ਚੜ੍ਹਾ ਲੈਂਦਾ ਯਾਰ।
ਪਤਾ ਇੱਥੇ ਕਿੰਨਾ ਖਤਰਾ ਕੰਜਰ ਦੇ ਮਰੀਆਂ।
ਖਤਰਾ ਹੈ।
ਬਾਰਡਰ ਵਾਲਾ ਕੰਮ ਉਹਦੇ ਚੀਨ
ਅੰਦਰ ਪੈ ਜਾ, ਅੰਦਰ ਪੈ ਜਾ, ਖਤਰਾ ਤਾਂ।
ਅੰਦਰ ਐਵੇਂ ਪੈ ਜਾ, ਤੈਨੂੰ ਕੱਲੇ ਨੂੰ ਚੱਕ ਕੇ ਲੈ ਜਾਣ, ਮਰੀ ਜਾਣਾ।
ਐਵੇਂ ਹੀ ਲੈ ਜਾਣਗੇ ਯਾਰ, ਊਈਂ ਮਰੀ ਜਾਣਾ ਤੂੰ।
ਕੱਲਾ ਕਿਹੜਾ ਮੁੰਡਾ ਯਾਰ ਤੂੰ ਮੇਰਾ, ਮਗਰੋਂ ਬਣੂ ਕੀ ਹੈ ਉਹੀ।
ਕੱਲਾ ਕਿਹੜਾ ਮੁੰਡਾ ਫਿਰ, ਉੱਥੇ ਵੀ ਨਾਲ ਜਾਇਆ ਕਰ ਜੋ ਨੱਕਾ ਬਦਲਣ ਜਾਣਾ।
ਜਾਂ ਮੈਂ ਹੋਰ ਊਂ ਕਰਾਂ।
ਹਾਂ।
ਤੂੰ ਆਖਿਆ ਬਾਪੂ ਕੀ ਕਹਿੰਦਾ, ਜੇ ਮੇਰੀ ਰਾਏ ਮੰਨੇ। ਮੈਂ ਵਿਆਹ ਨਾ ਹੋਰ ਕਰਾ ਲਾਂ?
ਕਿਉਂ, ਵਿਆਹ ਐਵੇਂ ਹੀ ਕਰਾ ਲੈ।
ਓਏ ਆਏਂ ਆ ਗੱਲ। ਇਹ ਸਿਆਣੇ ਬੰਦੇ ਕਹਿੰਦੇ ਆ ਨਾ, ਕਹਿੰਦੇ ਆ ਕਿ ਕੱਲੀ ਹੋਵੇ ਨਾ ਬਣਾਂ ਦੇ ਵਿੱਚ ਲੱਕੜੀ, ਕੱਲਾ ਨਾ ਹੋਵੇ ਪੁੱਤ ਜੱਟ ਦਾ। ਤੇ ਜੇ ਮੈਂ ਕਿਤੇ ਵਿਆਹ ਕਰਾ ਲਾਂ, ਮਤਲਬ ਵੀ ਦੋ ਮੁੰਡੇ ਹੋਰ ਬਰਾਬਰ ਦੇ ਹੋ ਜਾਣ ਤੇਰੇ ਭਰਾ।
ਹਾਂ, ਪਹਿਲਾਂ ਤੇਰੇ ਕੋਲ ਰਕਬਾ ਖਾਸਾ ਨਾ।
ਉਹ ਰਕਬੇ
ਭੈਣ ਦੀ ਅੱਧੇ ਅੱਧੇ ਕਿੱਲੇ ਪਿੱਛੇ ਤਾਂ ਲੜੀ ਜਾਂਦੇ ਆ।
ਉਹ ਨਹੀਂ, ਆਏਂ ਆ।
ਹਾਂ।
ਤੂੰ ਇੱਕ ਗੱਲ ਆ, ਬੰਦਿਆਂ ਦੀ ਮਾਇਆ ਹੁੰਦੀ ਆ, ਸਹਾਰਾ ਤੈਨੂੰ ਪੂਰਾ ਹੋ ਜੂ।
4 ਕਿੱਲੇ ਤਾਂ ਪਹਿਲਾਂ ਵਾਹਣ ਦੇ ਆ, ਜੇ ਦੋ ਮੁੰਡੇ ਹੋਰ ਜੰਮ ਲਏ, ਭੈਣ ਦੀ ਵੀ ਕਿੱਲਾ ਕਿੱਲਾ ਰਹਿ।
ਉਹ ਤਾਂ ਯਾਰ ਕਮਾਈ ਦੇ ਹਿਸਾਬ ਨਾਲ ਭਾਵੇਂ ਦੀ ਕਿੰਨੀ ਬਣਾ ਲਓ, ਭਾਵੇਂ ਦੀ ਖਾ ਜਾਓ।
ਕਮਾਈ ਦੇ ਹਿਸਾਬ ਨਾਲ।
ਕਿ ਟਾਲ ਕਰਦੇ ਫਿਰ ਵਿਆਹ ਦੀ?
ਐਵੇਂ ਹੀ ਕਰਾ ਲੈ ਯਾਰ ਵਿਆਹ, ਉਹ ਟਾਲ ਹੀ ਕਰਨੀ ਪਊ, ਬਣਿਆ ਪਿਆ ਵੱਡਾ ਸ਼ੇਰ।
ਓਏ ਨਹੀਂ ਕੰਜਰ, ਚੱਲ ਮੈਂ ਤਾਂ ਕੀ ਲੈਣਾ, ਮੈਂ ਕੱਲੇ ਕਰਕੇ ਕਹਿਣਾ ਤੇਰੇ।
ਕੱਲੇ ਕਰਕੇ ਕਹਿਣਾ ਨਾਲੇ।
ਉਹ ਮੈਂ ਕਿਹਾ ਇਹ ਫਾਇਦਾ ਹੋਇਆ, ਤੇਰੀ ਸੋਚਦਾ, ਮੈਨੂੰ ਤਾਂ ਕੀ ਆ, ਮੈਂ ਤਾਂ ਹੁਣ ਕੀ ਆ ਉਮਰ 'ਚ ਕਰਾਉਣਾ ਸੋਹਣਾ ਲੱਗਦਾ, ਤੇਰੇ ਕਰਕੇ ਡਰ ਲੱਗਦਾ।
ਤੂੰ ਮੇਰੀ ਕਰਾ ਦੇ।
ਤੇਰਾ ਤਾਂ ਹੁਣ ਹੋ ਹੀ ਜਾਊ ਜਾਇਦਾਦ ਤਾਂ, ਹਜੇ ਉਮਰ ਕੀ ਹੋਈ ਹੈ ਤੇਰੀ ਕੰਜਰ ਦਿਆ? ਵਿਆਹ ਨੂੰ ਕੰਜਰ ਦਿਆ ਅਸੀਂ ਦੇਖ ਲੈ ਬਾਪੂ ਨਾਲ ਤੋਂ ਐਡਾ ਸੰਗਦੇ 40-40 ਸਾਲ ਦੇ ਹੋ ਗਏ ਸੀ। ਤੇ ਹੁਣ ਤਾਂ ਅੱਜ ਕੱਲ੍ਹ ਤੇਰੇ ਵਰਗੇ ਮੁੰਡੇ ਕੋ ਬਾਪੂ ਵਿਆਹ ਕਰਦੇ, ਅਸੀਂ ਨਹੀਂ ਕਦੇ ਕਦੇ ਮੂਹਰੇ ਬੋਲੇ ਸੀ ਮਾਂ ਪਿਓ ਦੇ।
ਹਾਂ, ਕਾਹਨੂੰ ਬੋਲੇ ਸੀ ਕਦੇ?
ਨਾ, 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 ਕਰਦੇ ਨਾ ਕਰਦੇ ਉਹਨਾਂ ਦੀ ਮਰਜ਼ੀ, ਛੋਟੇ ਵਰਗਾ ਮੂਹਰੇ ਕਰੀ ਬਾਪੂ ਮੇਰਾ ਕਰਦੇ।
ਸਿਰ ਤਾਂ ਪਾੜਿਆ ਸੀ ਬਾਪੂ ਦਾ, ਊਈਂ ਮਰੀ ਜਾਨਾ ਤੂੰ ਇਸੇ ਗੱਲ ਪਾੜਿਆ ਨਹੀਂ ਸੀ?
ਕਿਹਨੇ ਪਾੜਿਆ ਸਿਰ? ਉਹ ਕਾਹਨੂੰ ਯਾਰ, ਉਹ ਤਾਂ ਚੌੜ ਕਰਦੇ ਆ, ਥੋੜੀ ਕੰਧ 'ਚ ਵੱਜਿਆ।
ਹਾਂ, ਬੋਲਿਆ ਨਹੀਂ।
ਨਿਗਾਹ ਘੱਟ ਸੀ ਬਾਪੂ ਦੀ, ਹੋਰ ਮੈਂ ਕੰਜਰ ਦਾ ਸਿਰ ਪਾੜੂੰ?
ਇਸੇ ਗੱਲ ਪਿੱਛੇ ਪਾੜਿਆ ਸੀ।
ਕਾਹਦੇ ਪਿੱਛੇ?
ਵਿਆਹ ਪਿੱਛੇ।
ਨਾ, ਨਾ, ਤਾਂ ਗੱਲਾਂ ਬਣਾਈ ਗਏ ਐਵੇਂ।
ਗੱਲਾਂ ਬਣਾਈ ਗਏ।
ਐਵੇਂ ਭੈਣ ਜਾਈਏ ਨੇ ਲੋਕ, ਕੰਜਰ ਦਾ ਮਾਂ ਪਿਓ।
ਹੁਣ ਕੀ ਕਰਦਾ ਹੈਂ?
ਹੈਂ?
ਹੁਣ ਕੀ ਕਰਦਾ ਖੜਾ ਹੋ ਕੇ?
ਪਿਸ਼ਾਬ ਕਰਕੇ ਆਉਣਾ।
ਕਰ ਆ ਜਾ।
ਨਿਗਾਹ ਰੱਖੀਂ ਕਿਤੇ ਮੈਨੂੰ ਚੱਕ ਕੇ ਲੈ ਜੇ ਕੋਈ।
ਨਾ, ਨਾ, ਪਰਵਾਹ ਨਾ ਕਰ ਯਾਰ, ਐਵੇਂ ਚੱਕ ਕੇ ਲੈ ਜੂ, ਡਰੀ ਜਾਨਾ।
ਬੈਂਸ ਦਾ ਕੰਮ।
ਹੈਂ ਪਾਓ।
ਓ।
ਨਾ ਲਾਈਟ ਪੈਂਦੀ ਹੈ ਯਾਰ।
ਸਹੁੰ ਖਾ ਓਏ।
ਇੱਧਰ ਪੈਂਦੀ ਹੈ।
ਤੇਰੀ ਉਹ ਭੈਣ ਨੂੰ, ਕੰਮ ਤਾਂ ਬਣ ਗਿਆ ਜਿਹੜਾ ਕਹਿੰਦੇ ਸੀ, ਮੰਨ ਗੱਲ।
ਓਏ ਐਵੇਂ ਹੀ ਬਣ ਗਿਆ ਯਾਰ, ਊਈਂ ਡਰੀ ਜਾਨਾ ਤੂੰ।
ਲਾਈਟ ਉਹਨਾਂ ਕੋਲੇ ਪਈ।
ਉਹ ਕੋਈ ਥੋ ਹੋਰ ਪਾਣੀ ਲਾਉਣਾ ਫਿਰਦਾ ਹੋਊ।
ਕਾਹਨੂੰ ਯਾਰ, ਮੈਂ ਗੱਲ ਕਰਾਂ ਯਾਰ, ਪਿੰਡ ਨੂੰ ਭੱਜ ਚੱਲ ਜਾ, ਕੋਠੇ ਚੜ੍ਹ ਜਾ।
ਐਵੇਂ ਹੀ ਚੜ੍ਹ ਜਾ ਕੋਠੇ ਤੇ?
ਮੰਨ ਜਾ ਗੱਲ
ਨਾ ਤਾਂ ਪਿੰਡ ਨੂੰ ਭੱਜ, ਨਾ ਕੋਠੇ ਤੇ ਚੜ੍ਹ ਜਾ।
ਕੰਮ ਗਲਤ ਕਰਾਏਗਾ ਤੂੰ।
ਓਏ ਹੋਰ ਪਾਣੀ ਲਾਉਂਦਾ ਕੋਈ ਉਹ।
ਹੈਂ?
ਓਏ ਹੋਰ ਲਾਉਂਦਾ।
ਆਏਂ ਕੀ ਤਵਾਰੀ ਬੰਦੇ ਉਹੀ ਆ, ਮੰਨ ਜਾ ਗੱਲ, ਮਗਰ ਫਿਰਦੇ।
ਓਏ ਉਹ ਤਾਂ ਛੇਰ ਕੇ ਆ ਯਾਰ।
ਆਏਂ ਕੀ ਪਤਾ ਲੱਗਦਾ ਯਾਰ।
ਓਏ ਉਹਨਾਂ ਦਾ ਖੇਤ ਆ, ਉਹਨਾਂ ਦੀ ਉਹ ਮੋਟਰ ਆ, ਹੋਰ ਕਿਹੜੇ ਆ ਯਾਰ, ਊਈਂ ਮਰੀ ਜਾਨਾ ਤੂੰ।
ਗੁਰਦਿਆਲ ਓਏ।
ਓ।
ਕੰਜਰਾ, CID ਤਾਂ ਪੱਕੀ ਐ?
ਪੂਰੀ ਪੱਕੀ CID ਆ।
ਤੇ ਐਵੇਂ ਠੰਡ 'ਚ ਭਕਾਈ ਕਰਾਈ ਜਾਈਂ।
ਨਾ ਨਾ, ਮੈਨੂੰ ਡਰਾਈਵਰ ਨੇ ਦੱਸਿਆ ਯਾਰ, ਕਹਿੰਦਾ ਪਾਣੀ ਲਾਉਣ ਗਏ ਅੱਜ।
ਅੱਛਾ।
ਹਾਂ।
ਦੋਨੇ ਪਿਓ ਪੁੱਤ ਐ?
ਦੋਨੇ ਪਿਓ ਪੁੱਤ ਆ।
ਫੇਰ ਤਾਂ ਕੰਜਰ ਦਾ ਕੰਮ ਹੀ ਬਣ ਗਿਆ।
ਅੱਜ ਲਵਾਂਗੇ ਬਦਲਾ ਉਹਦੇ ਵਾਲਾ।
ਹਾਂ, ਮੈਂ ਚੋਦੂੰ ਇਹਨਾਂ ਦੀ ਭੈਣ।
ਹਾਂ, ਤੈਨੂੰ ਕਿੱਕਰ ਤੇ ਨਹੀਂ ਚੜਾਇਆ ਸੀ ਉਹਦੇ?
ਕੌਣ ਕਹਿੰਦਾ ਕਿੱਕਰ ਤੇ?
ਤੇ ਸਾਰਾ ਤਾਂ ਪਿੰਡ ਕਹੀ ਜਾਂਦਾ।
ਐਵੇਂ ਸਾਕ ਕਰਦੇ ਆ ਭੈਣ ਜਾਈ, ਇਹਨੂੰ ਤਾਂ ਮੈਂ ਦਾਤਣ ਤੋੜਨ ਚੜ੍ਹਿਆ ਸੀ।
ਆ ਐਵੇਂ ਚੜ੍ਹਿਆ ਸੀ, ਸਾਰਾ ਪਿੰਡ ਕਹੀ ਜਾਂਦਾ, ਕਹਿੰਦਾ ਬੰਤ ਨੂੰ ਤਾਂ ਚੜ੍ਹਾ ਲੈ ਕਿੱਕਰ ਤੇ।
ਹਾਂ, ਐਵੇਂ ਭੈਣ ਜਾਉਂਦੇ ਆ।
ਥੱਲੇ ਕਹਿੰਦਾ ਕਿ ਚੰਦ ਮਾਰੀ ਗਿਆ ਗੰਡਾਸੇ, ਪਤਾ ਨਹੀਂ ਕੀ।
ਮਾਰੀ ਗਿਆ ਚੰਦ ਤਾਂ ਛੋਂਛਣੇ ਤੇ ਨਾ ਮਾਰੇ ਵੇਖ ਤੇ।
ਆ ਐਂ ਕਰੀਂ।
ਹਾਂ।
ਚੰਡ ਚੁੰਡ ਨਾ ਕਰੀਂ ਉਹਨਾਂ ਦੇ।
ਕਿਉਂ?
ਹੱਥ ਕੇਸ ਬਣ ਜੂ ਫਿਰ ਆਪਣੇ ਤੇ।
ਮੈਂ ਤਾਂ ਕਹਿੰਦਾ ਫਿਰ ਊਂ ਕੁੱਟ ਕੇ ਗੁੱਝੀਆਂ ਸੱਟਾਂ ਮਾਰ
ਗੁੱਝੀਆਂ ਸੱਟਾਂ, ਹੁੱਜਾਂ ਮਾਰਾਂਗੇ ਮੇਰੇ ਸਹੁਰਿਆਂ ਦੇ ਬੱਖੀ ਚ।
ਓਏ ਜਵਾਕ ਹੀ ਇਹਦੀ ਚਾਲ ਲੱਗੇ, ਉਹ ਬਾਹਲਾ ਬੁੜਕਦਾ।
ਜਿਆਦੇ ਉਸੇ ਦੀ ਬੁੜਕਦਾ।
ਚੰਦ ਕੋਲ ਤਾਂ ਕੋਈ ਸੋਚਣਾ ਤਾਂ ਦੇਖ ਕੇ ਉਹਦੀ ਹੱਗ ਦੂ।
ਹਾਂ, ਉਹ ਤਾਂ ਡਰਦਾ ਬੜਾ।
ਨਾ ਤਾਂ ਉੱਠਿਆ ਜਾਵੇ।
ਪਤਾ ਤਾਂ ਹੈ ਆਪਾਂ ਨੂੰ ਉਹਦਾ ਪਹਿਲੇ ਦਿਨੋਂ।
ਆ ਜਾ ਫਿਰ, ਅੱਜ ਲੈਨੇ ਆ ਰਿਮਾਂਡ।
ਚੱਲ।
ਊਂ ਹੀ ਨਾ ਕੰਜਰਾ ਕਿਤੇ ਭਕਾਈ ਕਰਾ ਦੇ।
ਹੈ ਬੰਤੂ ਓਏ।
ਹੋ।
ਜੇ ਆਪਾਂ ਭਲਾ ਦੋ ਬੰਦੇ ਹੋਰ ਸੱਦ ਲੈਂਦੇ ਤੇ ਇੱਕ ਚਾਰ ਹੋ ਜਾਂਦੇ।
ਵਾਹ ਓਏ, ਮੈਂ ਕੱਲਾ ਹੀ ਚਾਰ ਵਰਗਾ ਆਂ।
ਅੱਛਾ।
ਗੱਲਾਂ ਕਿਹੜੀਆਂ ਕਰਦਾ, ਖਲਿਆਰੇ ਪਾ ਦੂੰ।
ਐਂ ਤਾਂ ਮੈਨੂੰ ਤੇਰੇ ਤੇ ਯਕੀਨ ਆ ਖਰਾ।
ਵਾਹ ਓਏ ਤੇਰੇ।
ਸੋਟੀ ਦਾ ਬਹੁਤ ਭਲਿਆ ਰਿਹਾ ਤੂੰ।
ਹੋਰ ਗੱਲ ਕਿਹੜੀ ਕਰਦਾ ਤੂੰ?
ਚੱਲ ਅੱਜ ਲਵਾਂਗੇ ਫਿਰ।
ਐਂ ਕਰੋ ਕੰਜਰ ਦਿਆ।
ਹਾਂ।
ਜੇ ਸੱਟ ਫੇਟ ਵੱਜ ਵੀ ਗਈ ਨਾ।
ਹਾਂ।
ਧੁੰਦ ਇੱਥੇ, ਕੀ ਪਤਾ ਲੱਗਾ ਡਰਾਈਵਰ ਵਰਗੇ ਦਾ ਨਾਂ ਧਰ ਦਿਆ।
ਨਾਲੇ ਮੇਰਾ ਸਹੁਰਾ ਉਹ ਵਿੱਚ ਅੜੇ।
ਹਾਂ, ਉਹ ਜਿਹੜੀਆਂ ਉਂਗਲਾਂ ਲਾਉਂਦਾ ਹੈ।
ਹਾਂ, ਉਹਨੂੰ ਪਤਾ ਲੱਗ ਜੇ।
ਵੀ ਉਹ ਮਾਰ ਗਿਆ।
ਭੈਣ ਚੋ ਜ਼ਮੀਨ ਹੀ ਆਪਣੀ ਉਹ ਛਡਾਈ ਜਾਂਦਾ ਚਰਕ ਨਾਲ। ਇਹ ਬੋਲਦੇ ਨਹੀਂ ਸੀ ਨਹੀਂ।
ਹਾਂ, ਆ ਜਾ ਫਿਰ।
ਚੱਲ ਐਂ ਕਰ।
ਹਾਂ।
ਆ ਬੈਟਰੀ ਜਿਹੀ ਬੁਝਾ ਲਾ।
ਧੁੰਦ ਆ, ਮੈਂ ਤਾਂ ਕਹਿੰਦਾ ਕੀ ਦੀਂਹਦਾ ਹੈ।
ਉਹ ਭੱਜ ਭੁੱਜ ਨਾ ਜਾਣ ਕਿਤੇ, ਮੈਂ ਆਪਣੀ ਭਕਾਈ ਜਾਵੇ।
ਬੰਦ ਕਰ ਲਾਂ ਫਿਰ?
ਬੰਦ ਕਰ ਲਾ ਮਾੜੀ, ਜਾਂ ਲੁਕੋ ਲਾ।
ਜੇਬ ਚ ਪਾ ਲਾ।
ਹਾਂ, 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 ਹਾਂ।
ਆ ਜਾ।
ਚੱਲ।